ਅਤੇ ਹੁਣ ਵੀ ਮੈਂ ਦੋ ਤਰੀਕ ਨੂੰ ਕਾਂਡ ਗਾਣਾ ਰਿਲੀਜ਼ ਕੀਤਾ ਜੀ, ਉਹ ਵੀ ਹੁਣ ਸੋਲਾਂ ਲੱਖ ਤੋਂ ਉੱਪਰ ਚਲੇ ਗਿਆ ਗਾਣਾ ਜੀ, ਉਹਨੂੰ ਵੀ ਬੜਾ ਪਿਆਰ ਮਿਲ ਰਿਹਾ।
ਪਾਵੇ ਨਾ ਦੋਨਾਲੀ ਰੱਖ ਸੋਈਂਦਾ, ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ। ਪਾਵੇ ਨਾ ਦੋਨਾਲੀ ਰੱਖ ਸੋਈਂਦਾ, ਸਾਡੇ ਹੁੰਦੇ।
ਮੈਂ ਬੱਬੂ ਮਾਨ ਜੀ ਦਾ ਬਹੁਤ ਫੈਨ ਆ ਜੀ। ਇੱਕ ਦਿਨ ਬੱਬੂ ਮਾਨ ਜੀ ਦਾ ਗਾਣਾ ਸੁਣਦੇ ਸੀ ਬੈਠੇ ਅਸੀਂ, ਆਪਣੇ ਪਹਿਲਾ ਪੈਗ ਲਾ ਕੇ ਪਾਵਾਂ ਅੱਖਾਂ ਵਿੱਚ ਅੱਖਾਂ। ਬਸ ਉਹ ਇੱਦਾਂ ਹੀ ਜਿਵੇਂ ਕਹਿੰਦੇ ਵੀ ਗਾਣਿਆਂ ਦੇ ਵਿੱਚੋਂ ਹੀ ਗਾਣੇ ਦਾ ਜਨਮ ਹੁੰਦਾ ਹੈ ਨਾ। ਗੀ ਇੱਕ ਇੱਕ ਗੀਤ 'ਚੋਂ ਕਿੰਨੇ ਕਿੰਨੇ ਗੀਤ ਫੁੱਟੇ ਆਉਂਦੇ ਆ। ਫਿਰ ਗੀਤਕਾਰ ਦਾ ਇੱਕ ਆਪਣਾ ਸਟਾਈਲ ਹੁੰਦਾ ਵੀ ਉਹ ਗਾਣੇ 'ਚੋਂ, ਉਹ ਗਾਣੇ ਦੇ ਵਿੱਚੋਂ ਮੈਂ ਸਮਝਦਾ ਵੀ ਜੇ ਸਾਡੇ ਇਹ ਗਾਣੇ ਦਾ ਜਨਮ ਹੋਇਆ ਤਾਂ ਇਸ ਗਾਣੇ ਦੇ ਵਿੱਚੋਂ ਹੋਇਆ।
ਬਹੁਤ ਵਧੀਆ ਹੈਲਪ ਕੀਤੀ ਮੇਰੇ ਘਰਦਿਆਂ ਨੇ, ਸਪੋਰਟ ਕੀਤੀ ਮੈਨੂੰ ਬਹੁਤ। ਜਦੋਂ ਮੈਂ ਘਰਦਿਆਂ ਨੂੰ ਕਿਹਾ ਕਿ ਹਾਂਜੀ ਮੈਂ ਆਹ ਵਾਲੀ ਲਾਈਨ 'ਚ ਆਉਣਾ ਚਾਹੁੰਦਾ ਵਾਂ, ਤਾਂ ਘਰਦਿਆਂ ਨੇ ਮੈਨੂੰ ਬੜੀ ਮੋਟੀਵੇਸ਼ਨ ਮੋਟੀਵੇਟ ਕੀਤਾ ਮੈਨੂੰ ਅਤੇ ਮੇਰੀ ਹੈਲਪ ਕੀਤੀ ਬਹੁਤ। ਅਤੇ ਮੈਨੂੰ ਐਂ ਸੀਗਾ ਕਿ ਮੈਂ ਆਪ ਜਦੋਂ ਵੀ ਮੈਂ ਆਪਣਾ ਕਰੀਅਰ ਸ਼ੁਰੂ ਕਰਾਂ ਤਾਂ ਮੈਂ ਆਪਣੀ ਮਾਂ ਧਰਤੀ ਤੋਂ ਸ਼ੁਰੂ ਕਰਾਂ ਪਹਿਲਾਂ। ਆਈਡਲ ਮੇਰੇ ਸਿੱਧੂ ਮੂਸੇਵਾਲਾ ਬਾਈ ਆ ਨੇ, ਉਹਨਾਂ ਦਾ ਮੈਨੂੰ ਦੋ ਸੌ ਪਚਾਨਵੇਂ ਗਾਣਾ ਬੜਾ ਵਧੀਆ ਲੱਗਿਆ ਸੀਗਾ ਨਾ ਜੀ, ਅਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਸੁਣਨਾ ਸ਼ੁਰੂ ਕੀਤਾ ਗਾਣੇ ਉਹਨਾਂ ਦੇ, ਤਾਂ ਕਰਕੇ ਮੈਂ ਉਹਨਾਂ ਤੋਂ ਇੱਕ ਇੰਸਪੀਰੇਸ਼ਨ ਲੈਂਦਾ ਵਾ ਨਾ ਜੀ। ਆਪਣਾ ਪਹਿਲਾਂ ਚਮਕੀਲੇ ਦਾ ਪਹਿਲਾਂ ਉਹਨਾਂ ਦਾ ਬੜਾ ਵਿਰੋਧ ਹੁੰਦਾ ਰਿਹਾ ਨਾ ਜੀ, ਪਰ ਹੁਣ ਤਾਂ ਲੋਕ ਬੜਾ ਪਸੰਦ ਕਰ ਰਹੇ ਨੇ, ਤਾਂ ਹੀ ਉਹਨਾਂ 'ਤੇ ਫਿਲਮ ਬਣਨ ਜਾ ਰਹੀ ਆ। ਦਿਲਜੀਤ ਦੋਸਾਂਝ ਬਾਈ ਉਹਨਾਂ ਨੇ ਫਿਲਮ ਕਰ ਰਹੇ ਨੇ। ਪਹਿਲਾਂ ਉਹਨਾਂ ਦਾ ਵੀ ਬੜਾ ਵਿਰੋਧ ਹੋ ਰਿਹਾ ਸੀਗਾ ਕਿ ਉਹਨਾਂ ਨੇ ਵਾਲ ਕਟਾਤੇ ਸੀਗੇ ਜਾਂ ਇਹਨਾਂ ਦਾ ਕਰਕੇ, ਪਰ ਫਿਰ ਵੀ ਬਹੁਤ ਚਰਚਾ ਦੇ ਵਿੱਚ ਆ ਫਿਲਮ।
ਪਾਵੇ ਨਾ ਦੋਨਾਲੀ ਰੱਖ ਸੋਈਂਦਾ, ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ। ਪਾਵੇ ਨਾ ਦੋਨਾਲੀ ਰੱਖ ਸੋਈਂਦਾ, ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ। ਆ ਮੇਰੇ ਆਓ ਮੇਰੇ ਆਓ ਮੇਰੇ ਆ, ਨੀ ਤੂੰ ਸੁਣਦੀਆਂ ਕਾਂਡ ਜਿਹੜੇ ਜਿਹੜੇ ਆ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਸਰੋਤੇ ਦੇਖ ਰਹੇ ਨੇ ਉਹਨਾਂ ਨੂੰ ਮੇਰੇ ਵੱਲੋਂ ਪਿਆਰ, ਅਤੇ ਮੈਂ ਤੁਹਾਡਾ ਆਪਣਾ ਬਿਕਰਮ ਗਿੱਲ।
ਤੇ ਸਾਹਿਬ, ਤੁਹਾਡੇ ਗਾਇਕੀ ਦਾ ਜਿਹੜਾ ਸ਼ੌਂਕ ਆ ਕਦੋਂ ਪੈਦਾ ਹੋਇਆ?
ਮੈਂ ਜੀ ਬਚਪਨ ਤੋਂ ਹੀ ਸ਼ੌਂਕ ਸੀਗਾ ਜੀ ਮੈਨੂੰ। ਮੈਂ ਸੈਵਨਥ ਕਲਾਸ ਦੇ ਵਿੱਚ ਹੀ ਹਾਰਮੋਨੀਅਮ ਸਿੱਖਣ ਲੱਗਿਆ ਸੀਗਾ ਜੀ। ਮੈਂ ਕੀਰਤਨ ਕਰਦਾ ਰਿਹਾ ਸੀ ਪਹਿਲਾਂ, ਅਤੇ ਜਦੋਂ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਕੈਨੇਡਾ ਚਲੇ ਗਿਆ ਤਾਂ ਉੱਥੇ ਜਾ ਕੇ ਮੈਂ ਲਿਖਣਾ ਸ਼ੁਰੂ ਕੀਤਾ ਜੀ, ਅਤੇ ਮੈਨੂੰ ਸ਼ੌਂਕ ਪੈਦਾ ਹੋਇਆ ਤਾਂ ਲਿਖਣ ਦਾ। ਫਿਰ ਮੈਂ ਸੋਚਿਆ ਕਿ ਮੈਨੂੰ ਗਾਉਣ ਵੱਲ ਵੀ ਜਾਣਾ ਚਾਹੀਦਾ ਹੈ ਨਾ ਜੀ। ਉਸ ਤੋਂ ਬਾਅਦ ਫਿਰ ਮੈਂ ਦੋ ਹਜ਼ਾਰ ਬਾਈ ਦੇ ਵਿੱਚ ਆ ਕੇ ਇੰਡੀਆ 'ਚ ਆ ਕੇ ਮੈਂ ਪਹਿਲਾ Song ਟਰਬੋ ਆਪਣਾ ਰਿਕਾਰਡ ਕੀਤਾ ਸੀਗਾ, ਅਤੇ ਉਹ ਫਿਰ ਮੈਂ ਅਪ੍ਰੈਲ ਦੇ ਵਿੱਚ ਛੱਡਿਆ ਸੀ। ਉਹਨਾਂ ਨੂੰ ਵੀ ਸਰੋਤਿਆਂ ਨੇ ਬੜਾ ਵਧੀਆ ਪਿਆਰ ਦਿੱਤਾ, ਅਤੇ ਹਜੇ ਹੁਣ ਵੀ ਮੈਂ ਦੋ ਤਰੀਕ ਨੂੰ ਕਾਂਡ ਗਾਣਾ ਰਿਲੀਜ਼ ਕੀਤਾ ਜੀ, ਉਹ ਵੀ ਹੁਣ ਸੋਲਾਂ ਲੱਖ ਤੋਂ ਉੱਪਰ ਚਲੇ ਗਿਆ ਗਾਣਾ ਜੀ, ਉਹਨੂੰ ਵੀ ਬੜਾ ਪਿਆਰ ਮਿਲ ਰਿਹਾ।
ਪੰਜਾਬ ਤੋਂ ਕਿਹੜੀ ਜਗ੍ਹਾ ਤੋਂ ਬਿਲੋਂਗ ਕਰਦੇ ਹੋ?
ਮੈਂ ਜੀ ਲੁਧਿਆਣੇ ਤੋਂ।
ਪਰਿਵਾਰ ਵੱਲੋਂ ਕਿਸ ਤਰ੍ਹਾਂ ਸਹਿਯੋਗ ਮਿਲਦਾ ਉਸ ਗਾਇਕੀ ਲਈ?
ਬਹੁਤ ਵਧੀਆ ਹੈਲਪ ਕੀਤੀ ਮੇਰੇ ਘਰਦਿਆਂ ਨੇ, ਸਪੋਰਟ ਕੀਤੀ ਮੈਨੂੰ ਬਹੁਤ। ਜਦੋਂ ਮੈਂ ਘਰਦਿਆਂ ਨੂੰ ਕਿਹਾ ਕਿ ਹਾਂਜੀ ਮੈਂ ਆਹ ਵਾਲੀ ਲਾਈਨ 'ਚ ਆਉਣਾ ਚਾਹੁੰਦਾ ਵਾਂ, ਤਾਂ ਘਰਦਿਆਂ ਨੇ ਮੈਨੂੰ ਬੜੀ ਮੋਟੀਵੇਸ਼ਨ ਮੋਟੀਵੇਟ ਕੀਤਾ ਮੈਨੂੰ ਅਤੇ ਮੇਰੀ ਹੈਲਪ ਕੀਤੀ ਬਹੁਤ।
ਦੇਖਿਆ ਜਾਂਦਾ ਤਾਂ ਜ਼ਿਆਦਾਤਰ ਉਹ ਜਿਹੜੇ ਮੁੰਡੇ ਨੇ ਬਾਹਰ ਜਾ ਕੇ ਗਾਣਾ ਰਿਲੀਜ਼ ਕਰਦੇ, ਤੁਸੀਂ ਪੰਜਾਬ ਤੱਕ ਹੀ ਕਿਉਂ ਕੀਤਾ?
ਕਿਉਂਕਿ ਜੀ ਮੈਨੂੰ ਪੰਜਾਬ ਧਰਤੀ ਨਾਲ ਪਿਆਰ ਸੀਗਾ ਬਹੁਤ ਜ਼ਿਆਦਾ ਅਤੇ ਮੈਨੂੰ ਐਂ ਸੀਗਾ ਕਿ ਮੈਂ ਆਪ ਜਦੋਂ ਵੀ ਮੈਂ ਆਪਣਾ ਕਰੀਅਰ ਸ਼ੁਰੂ ਕਰਾਂ ਤਾਂ ਮੈਂ ਆਪਣੀ ਮਾਂ ਧਰਤੀ ਤੋਂ ਸ਼ੁਰੂ ਕਰਾਂ ਪਹਿਲਾਂ।
ਪਹਿਲਾ ਗਾਣਾ ਕਿਹੜਾ ਰਿਲੀਜ਼ ਕੀਤਾ ਸੀ ਉਹ ਅਤੇ ਕਿੰਨਾ ਕੁ ਸਰੋਤਿਆਂ ਨੇ ਉਹਨੂੰ ਪਿਆਰ ਦਿੱਤਾ?
ਪਹਿਲਾਂ ਟਰਬੋ ਗਾਣਾ ਕੀਤਾ ਸੀ ਜੀ।
ਉਸ
ਉਹਨੂੰ ਵੀ ਬੜਾ ਵਧੀਆ ਪਿਆਰ ਦਿੱਤਾ ਜੀ, ਬੜਾ ਵਧੀਆ ਰਿਸਪੋਂਸ ਸੀਗਾ, ਡੇਢ ਮਿਲੀਅਨ ਗਾਣਾ ਚੱਲਿਆ ਸੀਗਾ ਜੀ ਉਹ ਵੀ।
ਤੋਂ ਬਾਅਦ ਕਿਹੜਾ ਗਾਣਾ ਆਇਆ ਤੁਹਾਡਾ?
ਉਸ ਤੋਂ ਬਾਅਦ ਮੇਰੇ ਪੰਜ ਗਾਣੇ ਹੁਣ ਤੱਕ ਰਿਲੀਜ਼ ਹੋ ਚੁੱਕੇ ਨੇ। ਉਸ ਤੋਂ ਬਾਅਦ ਪਰਛਾਵਾਂ ਕੱਢਿਆ ਸੀਗਾ, ਫਿਰ ਹਵਾਵਾਂ ਜੀ, ਫਿਰ ਅੱਖ, ਹੁਣ ਕਾਂਡ ਕੱਢਿਆ ਜੀ।
ਅਤੇ ਤੁਸੀਂ ਮਿਊਜ਼ਿਕ ਵੀ ਕਰ ਲੈਂਦੇ ਹੋ, ਜਿਵੇਂ ਹਾਰਮੋਨੀਅਮ ਵਗੈਰਾ?
ਹਾਂਜੀ, ਹਾਰਮੋਨੀਅਮ ਮੈਂ ਪਲੇਅ ਕਰ ਲੈਂਦਾ ਜੀ।
ਅਤੇ ਕੀ ਕਹਿਣਾ ਚਾਹੁੰਦੇ ਹੋ, ਆਈਡਲ ਤੁਹਾਡਾ ਕੌਣ ਹੈ?
ਆਈਡਲ ਮੇਰੇ ਸਿੱਧੂ ਮੂਸੇਵਾਲਾ ਬਾਈ ਆ ਨੇ, ਉਹਨਾਂ ਦਾ ਮੈਨੂੰ ਦੋ ਸੌ ਪਚਾਨਵੇਂ ਗਾਣਾ ਬੜਾ ਵਧੀਆ ਲੱਗਿਆ ਸੀਗਾ ਨੇ, ਅਤੇ ਉਸ ਤੋਂ ਬਾਅਦ ਮੈਂ ਉਹਨਾਂ ਨੂੰ ਸੁਣਨਾ ਸ਼ੁਰੂ ਕੀਤਾ ਗਾਣੇ ਉਹਨਾਂ ਦੇ, ਤਾਂ ਕਰਕੇ ਮੈਂ ਉਹਨਾਂ ਤੋਂ ਇੱਕ ਇੰਸਪੀਰੇਸ਼ਨ ਲੈਂਦਾ ਵਾ ਨਾ ਜੀ, ਤਾਂ ਕਰਕੇ ਮੈਂ ਮੋਟੀਵੇਟ ਵੀ ਬੜਾ ਹੋਇਆ ਉਹਨਾਂ ਦੇ ਗਾਣੇ ਸੁਣ ਕੇ। ਹਾਂਜੀ।
ਅਤੇ ਕਿਸ ਅੱਗੇ ਗਾ ਕਿਸ ਤਰ੍ਹਾਂ ਦੇ ਗਾਣੇ ਤੁਸੀਂ ਰਿਲੀਜ਼ ਕਰਨਾ ਚਾਹੁੰਦੇ ਹੋ, ਸੱਭਿਆਚਾਰਕ ਜਾਂ ਇਸ ਤਰ੍ਹਾਂ ਦੀ ਜਿਹੜੇ ਅੱਜ ਕੱਲ੍ਹ ਮੁੰਡੇ ਚੱਕਵੇਂ ਗਾਣੇ ਚਾਹੁੰਦੇ?
ਹਜੇ ਤਾਂ ਜੀ ਕਮਰਸ਼ੀਅਲ ਚੱਲ ਰਹੇ ਨੇ ਸਾਰੇ ਗਾਣੇ, ਪਰ ਵਿੱਚ ਮੇਰੇ ਬਹੁਤ ਲੋਕ ਤੱਤ ਵੀ ਲਿਖੇ ਹੋਏ ਨੇ, ਉਹ ਵੀ ਮੈਂ ਹੌਲੀ ਹੌਲੀ ਰਿਲੀਜ਼ ਕਰੂੰਗਾ ਜੀ।
ਕਿੰਨੇ ਗਾਣੇ ਲਿਖ ਚੁੱਕੇ ਹੋ ਹੁਣ ਤੱਕ?
ਮੇਰੇ ਕੋਲ ਹੁਣ ਤੱਕ ਜੀ ਸੌ ਡੇਢ ਸੌ ਗਾਣਾ ਮੇਰੇ ਕੋਲ ਲਿਖਿਆ ਪਿਆ ਜੀ, ਅਤੇ ਹੁਣ ਤੱਕ ਮੈਂ ਪਰ ਦਸ ਕੁ ਰਿਕਾਰਡ ਕੀਤੇ ਆ ਹਜੇ।
ਜਿਹੜਾ ਕਾਂਡ ਗਾਣਾ, ਇਹ ਕਿਹਨੇ ਲਿਖਿਆ ਜੀ?
ਇਹ ਬਿੱਟੂ ਪਹਾੜੂ ਵਾਲੇ ਜੀ ਨੇ ਲਿਖਿਆ ਹੋਇਆ ਗਾਣਾ ਜੀ।
ਕੀ ਅੱਗੇ ਕੀ ਉਮੀਦਾਂ ਰੱਖਦੇ ਹੋ ਵੀ ਆਉਣ ਵਾਲੇ ਟਾਈਮ ਸਰੋਤੇ ਤੁਹਾਨੂੰ ਕਿਸ ਤਰ੍ਹਾਂ ਦਾ ਪਿਆਰ ਦੇਣ?
ਦੇਖੋ ਜੀ, ਵਧੀਆ ਨੌਜਵਾਨਾਂ ਦੇ ਵਿੱਚ ਪਿਆਰ ਆ ਰਿਹਾ, ਮੈਂ ਕਰਕੇ ਕਾਂਡ ਗਾਣਾ ਛੱਡਿਆ, ਸਭ ਨੂੰ ਵਧੀਆ ਲੱਗ ਰਿਹਾ ਗਾਣਾ। ਅਤੇ ਜਿਵੇਂ ਕਿ ਅੱਜ ਕੱਲ੍ਹ ਤੁਹਾਨੂੰ ਪਤਾ ਹੀ ਹੈ, ਯੂਥ ਵਧੀਆ ਗਾਣੇ ਸੁਣ ਰਿਹਾ ਵਾ, ਚੱਕਵੇਂ ਗਾਣੇ ਥੋੜ੍ਹੇ ਜ਼ਿਆਦਾ ਪ੍ਰੈਫਰ ਕਰ ਰਹੇ ਨੇ, ਤਾਂ ਕਰਕੇ ਮੈਂ ਹਜੇ ਤੱਕ ਉਹਨਾਂ ਦੀ ਜੋ ਉਹਨਾਂ ਨੂੰ ਪਸੰਦ ਆ ਰਿਹਾ, ਮੈਂ ਉਹੋ ਜਿਹੇ ਗਾਣੇ ਹਜੇ ਤੱਕ ਰਿਲੀਜ਼ ਕਰ ਰਿਹਾ ਹਜੇ।
ਇੱਕ ਫਿਲਮ ਆ ਰਹੀ ਹੈ ਚਮਕੀਲੇ ਦੇ ਉੱਪਰ, ਉਸ ਫਿਲਮ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਵਧੀਆ ਫਿਲਮ ਆ ਜੀ। ਆਪਣਾ ਪਹਿਲਾਂ ਚਮਕੀਲੇ ਦਾ ਪਹਿਲਾਂ ਉਹਨਾਂ ਦਾ ਬੜਾ ਵਿਰੋਧ ਹੁੰਦਾ ਰਿਹਾ ਨਹੀਂ, ਪਰ ਹੁਣ ਤਾਂ ਲੋਕ ਬੜਾ ਪਸੰਦ ਕਰ ਰਹੇ ਨੇ, ਤਾਂ ਹੀ ਉਹਨਾਂ 'ਤੇ ਫਿਲਮ ਬਣਨ ਜਾ ਰਹੀ ਆ। ਦਿਲਜੀਤ ਦੋਸਾਂਝ ਬਾਈ ਉਹਨਾਂ ਨੇ ਫਿਲਮ ਕਰ ਰਹੇ ਨੇ। ਪਹਿਲਾਂ ਉਹਨਾਂ ਦਾ ਵੀ ਬੜਾ ਵਿਰੋਧ ਹੋ ਰਿਹਾ ਸੀਗਾ ਕਿ ਉਹਨਾਂ ਨੇ ਵਾਲ ਕਟਾਤੇ ਸੀਗੇ ਜਾਂ ਇਹਨਾਂ ਦਾ ਕਰਕੇ, ਪਰ ਫਿਰ ਵੀ ਬਹੁਤ ਚਰਚਾ ਦੇ ਵਿੱਚ ਆ ਫਿਲਮ, ਜਿਵੇਂ ਦੇਖ ਰਿਹਾ ਲੋਕਾਂ ਦੇ ਵਿੱਚ ਬੜਾ ਦੇਖਣ ਨੂੰ ਉਤਸੁਕ ਨੇ ਲੋਕ। ਬਾਰਾਂ ਤਰੀਕ ਨੂੰ ਰਿਲੀਜ਼ ਹੋ ਰਹੀ ਹੈ ਫਿਲਮ, ਤਾਂ ਵਧੀਆ ਹੋਊਗੀ।
ਜੇ ਤੁ ਜੇ ਤੁਹਾਨੂੰ ਚਾਂਸ ਮਿਲੇ ਫਿਲਮਾਂ 'ਚ ਗਾਣ ਦਾ, ਤਾਂ ਗਾਓਗੇ?
ਹਾਂਜੀ। ਹਾਂਜੀ ਜ਼ਰੂਰ ਜੀ, ਜੇ ਮੈਨੂੰ ਪਰ ਹਜੇ ਤੱਕ ਕੋਈ ਚਾਂਸ ਮਿਲਿਆ ਨਹੀਂ ਹੈਗਾ, ਜਦੋਂ ਆਉਣਗੇ ਤਾਂ ਅਸੀਂ ਜ਼ਰੂਰ ਜਾਵਾਂਗੇ।
ਦੋ ਗਾਣਿਆਂ ਨੂੰ ਲੈ ਕੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਿ ਇਨ ਫਿਊਚਰ ਤੁਸੀਂ ਦੋ ਗਾਣੇ ਕੱਢੋਗੇ?
ਹਾਂਜੀ ਜੀ, ਮੇਰਾ ਗਾਣਾ ਲਿਖਿਆ ਹੋਇਆ ਜੀ, ਡਿਊਟੀ ਲਿਖਿਆ ਹੋਇਆ ਗਾਣਾ ਰਿਤੂ ਜੱਸ ਨਾਲ ਰਿਕਾਰਡ ਕੀਤਾ ਜੀ ਉਹਨਾਂ ਨਾਲ, ਅਤੇ ਉਹ ਵੀ ਅਸੀਂ ਗਾਣਾ ਰਿਲੀਜ਼ ਕਰ ਰਹੇ ਹਾਂ ਜੀ।
ਕਦ ਤੱਕ ਉਮੀਦ ਹੈ ਇਹ ਗਾਣਾ ਆ ਸਕਦਾ?
ਇਹ ਦੋ ਕੁ ਮਹੀਨੇ ਦੇ ਵਿੱਚ ਜੀ ਗਾਣਾ ਰਿਲੀਜ਼ ਕਰ ਦਾਂਗੇ ਜੀ ਅਸੀਂ।
ਜਿਹੜਾ ਕਾਂਡ ਗੀਤ ਗਾਇਆ ਵਾ, ਇਹਦੇ ਥੋੜ੍ਹੇ ਬੋਲ ਸੁਣਾਓਗੇ?
ਹਾਂਜੀ ਜ਼ਰੂਰ ਜੀ। ਪਾਵੇ ਨਾ ਦੋਨਾਲੀ ਰੱਖ ਸੋਈਂਦਾ, ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ। ਪਾਵੇ ਨਾ ਦੋਨਾਲੀ ਰੱਖ ਸੋਈਂਦਾ, ਸਾਡੇ ਹੁੰਦੇ ਹਥਿਆਰਾਂ ਨਾਲ ਸਵੇਰੇ ਆ। ਆਓ ਮੇਰੇ ਆਓ ਮੇਰੇ ਆਓ ਮੇਰੇ ਆ, ਨੀ ਤੂੰ ਸੁਣਦੀਆਂ ਕਾਂਡ ਜਿਹੜੇ ਜਿਹੜੇ ਆ।
ਜਿਵੇਂ ਤੁਸੀਂ ਸੁਣਾਇਆ ਗਾਣਾ, ਆਵਾਜ਼ ਬੜੀ ਸੁਰੀਲੀ ਹੈ ਤੁਹਾਡੀ, ਪਰ ਜੇ ਹੁਣ ਤੁਹਾਨੂੰ ਸਟੇਜ ਸ਼ੋਅ ਦੀ ਆਫਰਾਂ ਆਉਂਦੀਆਂ, ਉਹਨੂੰ ਕਿਸ ਤਰ੍ਹਾਂ ਲਓਗੇ ਤੁਸੀਂ?
ਹਾਂਜੀ
ਕਰੋਗੇ ਸਟੇਜ ਸ਼ੋਅ?
ਹਾਂਜੀ, ਸਟੇਜ ਸ਼ੋਅ ਦੀ ਮੈਨੂੰ ਆਫਰਾਂ ਤਾਂ ਆਈਆਂ ਸੀਗੀਆਂ ਜੀ, ਪਰ ਹਜੇ ਮੈਂ ਆਪ ਆਪਣੇ ਆਪ ਨੂੰ ਪ੍ਰਿਪੇਅਰ ਕਰ ਰਿਹਾ ਜੀ ਉਹ ਚੀਜ਼ ਲਈ। ਤਾਂ ਜਿੰਨਾ ਚਿਰ ਮੈਂ ਮਤਲਬ ਪੂਰਾ ਇੱਕ ਆਪਣੇ ਤਰ੍ਹਾਂ ਕੋਨਫੀਡੈਂਸ ਨਹੀਂ ਆਉਂਦਾ ਮੈਨੂੰ, ਉਨਾ ਚਿਰ ਮੈਂ ਸਟੇਜ ਸ਼ੋਅ ਨਹੀਂ ਕਰੂੰਗਾ, ਪਰ ਇਨ ਫਿਊਚਰ ਮੈਂ ਜ਼ਰੂਰ ਸ਼ੁਰੂ ਕਰ ਰਿਹਾ ਜੀ ਸਟੇਜ ਸ਼ੋਅ ਲਾਉਣੇ।
ਜਿਵੇਂ ਮੇਲਿਆਂ ਵਿੱਚ ਗਾਉਂਦੇ ਨੇ ਮੁੰਡੇ ਜਾ ਕੇ ਜਾਂ ਫਿਰ ਵਿਆਹਾਂ ਵਿੱਚ ਗਾਣਾ, ਤੁਸੀਂ ਕਿੱਧਰ ਜ਼ਿਆਦਾ ਪਸੰਦ ਕਰੋਗੇ, ਮੇਲਿਆਂ 'ਚ ਜਾਣਾ ਜਾਂ ਵਿਆਹਾਂ 'ਚ?
ਵਿਆਹਾਂ 'ਤੇ ਵੀ, ਮੇਲਿਆਂ 'ਚ ਵੀ, ਦੋਵੇਂ ਸਟੇਜ ਸ਼ੋਅ ਲਾਵਾਂਗੇ ਜੀ।
ਅਤੇ ਕੀ ਕਹਿਣਾ ਚਾਹੁੰਦੇ ਹੋ ਸਰੋਤਿਆਂ ਨੂੰ ਆਪਣੇ, ਜਿਹੜੇ ਤੁਹਾਡੀ ਹੁਣ ਇਸ ਟਾਈਮ ਤੁਹਾਡੀ ਆਵਾਜ਼ ਨੂੰ ਸੁਣ ਰਹੇ ਨੇ?
ਹਾਂਜੀ, ਸਾਰਿਆਂ ਨੂੰ ਜੀ ਇਹੀ ਹੈ ਕਿ ਸਪੋਰਟ ਕਰੋ, ਹੈ ਨਾ ਜੀ। ਤੁਸੀਂ ਬੜਾ ਪਿਆਰ ਦੇ ਰਹੇ ਹੋ ਕਾਂਡ ਗਾਣੇ ਨੂੰ ਅਤੇ ਇਹ ਦੇਖ ਕੇ ਮੈਨੂੰ ਬੜੀ ਖੁਸ਼ੀ ਮਿਲ ਰਹੀ ਆ ਅਤੇ ਮੈਨੂੰ ਮੋਟੀਵੇਸ਼ਨ ਵੀ, ਕਿਉਂਕਿ ਜਦੋਂ ਕੋਈ ਲੋਕ ਪਸੰਦ ਕਰਦੇ ਨੇ ਗਾਣਾ ਤਾਂ ਜਿਨ੍ਹਾਂ ਦੀ ਪੂਰੀ ਟੀਮ ਦੀ ਮਿਹਨਤ ਹੁੰਦੀ ਆ ਅਤੇ ਸਿੰਗਰ ਹੁੰਦਾ, ਉਹਨੂੰ ਬੜੀ ਮੋਟੀਵੇਸ਼ਨ ਮਿਲਦੀ ਆ। ਤਾਂ ਕਰਕੇ ਅਸੀਂ ਕੱਲ੍ਹ ਨੂੰ ਵਧੀਆ ਵਧੀਆ ਚੀਜ਼ਾਂ ਤੁਹਾਡੇ ਮੂਹਰੇ ਲੈ ਕੇ ਆਵਾਂਗੇ। Thank you ਜੀ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਜੀ ਬਿੱਟੂ ਪਹਾੜੂ ਆ।
ਤੁਸੀਂ ਐਜ਼ ਏ ਰਾਈਟਰ ਅਤੇ ਕਿਹੜੇ ਕਿਹੜੇ ਗਾਣੇ ਲਿਖੇ ਆ?
ਹਾਂਜੀ, ਮੇਰਾ ਛੇ ਸੱਤ ਸੌ ਗਾਣਾ ਪਿਆ ਜੀ YouTube 'ਤੇ। ਮਨਜੀਤ ਰੂਪੋ ਵਾਲੇ ਜੀ ਨੇ ਗਾਇਆ, ਆਤਮਾ ਬੁੱਢੇ ਵਾਲੀ ਨੇ, ਗੁਰਲੇਜ ਅਖਤਰ ਨੇ, ਜੱਗਾ ਲਾਲ ਤੋਂ, ਮਾਸਟਰ ਸਰਬਜੀਤ, ਸਰਬਜੀਤ ਸੂਫੀ, ਗੀਤ ਗੁਰਜੀਤ, ਕਲੇਰ ਕੁਲਵੀਰ, ਕਾਫੀ ਸਾਰੇ ਸਿੰਗਰ ਨੇ ਜੀ ਜਿਹੜੇ ਮਤਲਬ ਹੁਣ ਤੱਕ ਮੇਰੇ ਗਾਣੇ ਗਾ ਚੁੱਕੇ ਨੇ।
ਅਤੇ ਅਤੇ ਤੁਸੀਂ ਕਾਂਡ ਗਾਣਾ ਲਿਖਿਆ, ਕਿਸ ਤਰ੍ਹਾਂ ਲਿਖਿਆ, ਕਿਸ ਤਰ੍ਹਾਂ ਤੁਹਾਡੇ ਬਣ
ਹਾਂਜੀ, ਇਹ ਮੈਂ ਬੱਬੂ ਮਾਨ ਜੀ ਦਾ ਬਹੁਤ ਫੈਨ ਆ ਜੀ। ਇੱਕ ਦਿਨ ਬੱਬੂ ਮਾਨ ਜੀ ਦਾ ਗਾਣਾ ਸੁਣਦੇ ਸੀ ਬੈਠੇ ਅਸੀਂ, ਕੌਣ ਸੀਗਾ ਉਹਦੇ ਵਿੱਚ ਅੱਖਾਂ ਬਾਰੇ ਗਾਣਾ ਸੀਗਾ ਆਪਣੇ, ਪਹਿਲਾ ਪੈਗ ਲਾ ਕੇ ਪਾਵਾਂ ਅੱਖਾਂ ਵਿੱਚ ਅੱਖਾਂ। ਬਸ ਉਹ ਇੱਦਾਂ ਹੀ ਜਿਵੇਂ ਕਹਿੰਦੇ ਵੀ ਗਾਣਿਆਂ ਦੇ ਵਿੱਚੋਂ ਹੀ ਗਾਣੇ ਦਾ ਜਨਮ ਹੁੰਦਾ ਹੈ ਨਾ। ਗੀ ਇੱਕ ਇੱਕ ਗੀਤ 'ਚੋਂ ਕਿੰਨੇ ਕਿੰਨੇ ਗੀਤ ਫੁੱਟੇ ਆਉਂਦੇ ਆ। ਫਿਰ ਗੀਤਕਾਰ ਦਾ ਇੱਕ ਆਪਣਾ ਸਟਾਈਲ ਹੁੰਦਾ ਵੀ ਉਹ ਗਾਣੇ 'ਚੋਂ, ਉਹ ਗਾਣੇ ਦੇ ਵਿੱਚੋਂ ਮੈਂ ਸਮਝਦਾ ਵੀ ਜੇ ਸਾਡੇ ਇਹ ਗਾਣੇ ਦਾ ਜਨਮ ਹੋਇਆ ਤਾਂ ਇਸ ਗਾਣੇ ਦੇ ਵਿੱਚੋਂ ਹੋਇਆ। ਤਾਂ ਉਹ ਗਾਣੇ ਲਿਖਦੇ ਲਿਖਦੇ ਅਸੀਂ ਮੈਂ ਇਹ ਲਾਈਨਾਂ ਲਿਖੀਆਂ ਵੀ ਕੌਣ ਪਾਲੂ ਤੇਰੀਆਂ ਅੱਖਾਂ ਦੇ ਵਿੱਚ ਅੱਖਾਂ। ਵੈਸੇ ਇਸੇ ਤਰ੍ਹਾਂ ਇਹ ਬਣਦਾ ਬਣਦਾ ਗਾਣਾ ਅਸੀਂ ਤਿਆਰ ਕੀਤਾ।
ਵਿਕਰਮ ਦੀ ਗਾਇਕੀ ਨੂੰ ਕਿਸ ਤਰ੍ਹਾਂ ਦੇਖਦੇ ਹੋ
ਵਿਕਰਮ ਬਹੁਤ ਵਧੀਆ ਸਿੰਗਰ ਆ ਜੀ, ਬਹੁਤ ਵਧੀਆ ਇਨਸਾਨ ਆ। ਮੈਂ ਕਾਫੀ ਸਮ ਸਮੇਂ ਤੋਂ ਇਹਨਾਂ ਨਾਲ ਵਰਤਦੇ ਹਾਂ, ਸਾਡੇ ਫੈਮਿਲੀ ਰਿਲੇਸ਼ਨ ਨੇ ਇਹਨਾਂ ਨਾਲ, ਅਤੇ ਬਹੁਤ ਵਧੀਆ ਮਤਲਬ ਕਹਿ ਲਓ ਵੀ ਤੁਸੀਂ ਜਿਉਂ ਹੀ ਵਿਕਰਮ ਦੀ ਐਂਟਰੀ ਹੋਈ ਆ, ਮੈਂ ਉਦੋਂ ਤੋਂ ਇਹਨਾਂ ਦੇ ਨਾਲ ਹੀ ਹਾਂ।
ਅਤੇ ਅੱਗੇ ਵੀ ਗਾਣੇ ਲਿਖ ਕੇ ਦਿੰਦੇ ਰਹੋਗੇ?
ਹਾਂਜੀ, ਬਿਲਕੁਲ ਬਿਲਕੁਲ।
ਕੀ ਕਹਿਣਾ ਚਾਹੁੰਦੇ ਹੋ ਸਰੋਤਿਆਂ ਨੂੰ ਜਿਹੜੇ ਤੁਹਾਨੂੰ ਦੇਖ ਰਹੇ ਨੇ?
ਸਰੋਤਿਆਂ ਨੂੰ ਸਾਰਿਆਂ ਨੂੰ ਮੇਰੀ ਬੇਨਤੀ ਆ ਵੀ ਸਾਡਾ ਜਿਹੜਾ ਕਾਂ ਗਾਣਾ ਆਇਆ ਕਾਂਡ, ਇਹਨੂੰ ਵੱਧ ਤੋਂ ਵੱਧ ਸਪੋਰਟ ਕਰੋ, ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰੋ।